ਅਸੀਂ ਕਹੀ ਜਾਂਦੇ ਨਿਆਣੇ ਨਹੀਂ ਸੁਧਰਨ ਦੇ। ਬਹੁਤਿਆਂ ਦਾ ਇਹੋ ਸਵਾਲ ਹੈ ਨਾ, ਬੱਚੇ ਪਤਾ ਨਹੀਂ ਕਿਹੜੇ ਰਾਹ ਪੈ ਗਏ ਆ। ਬੱਚਿਆਂ ਨੂੰ ਗੱਲ ਕਰਨ ਤੋਂ ਪਹਿਲਾਂ ਕਦੀ ਆਪਣੇ ਅੰਦਰ ਝਾਤੀ ਮਾਰੀ ਵੀ ਅਸੀਂ ਸਹੀ ਰਾਹ ਤੇ ਹੈਗੇ ਆ ਕਿ ਨਹੀਂ ਹੈਗੇ ਭਲਾ? ਧੀ ਤੇ ਸ਼ਾਮਾਂ ਨੂੰ ਗੁਟਕਾ ਤਦ ਫੜੂਗੀ, ਪੁੱਤ ਸ਼ਾਮਾਂ ਨੂੰ ਗੁਟਕਾ ਤਦ ਫੜੂਗਾ ਜੇ ਕਦੀ ਮਾਂ ਨੇ ਗੁਟਕਾ ਫੜ ਕੇ ਰਹਿਰਾਸ ਦਾ ਪਾਠ ਕੀਤਾ ਹੋਊਗਾ ਘਰ 'ਚ, ਤੇ ਕਦੀ ਬਾਪ ਨੇ ਸ਼ਾਮਾਂ ਨੂੰ ਰਹਿਰਾਸ ਦਾ ਪਾਠ ਘਰ 'ਚ ਬਹਿ ਕੇ ਕੀਤਾ ਹੋਊਗਾ। ਤੇ ਅਜੇ ਮਾਵਾਂ ਦੇ ਫਿਰ ਵੀ ਮਾੜਾ ਚੰਗਾ ਸਾਰ ਲੈਂਦੀਆਂ ਵਿਚਾਰੀਆਂ, ਕਦੇ ਭੁੱਲ ਭੁਲੇਖੇ ਕਹਿ ਲੈਂਦੀਆਂ। ਸਾਡੇ ਚੋਂ 90% ਬੰਦਿਆਂ ਦਾ ਤੇ ਆਵਾ ਹੀ ਉੱਤਿਆ ਪਿਆ। ਅਸੀਂ ਕੱਢੀ ਨਿਆਣਿਆਂ ਨੂੰ ਗਾਲਾਂ ਜਾਂਦੇ ਆ, ਆਪ ਅਸੀਂ ਸੁਧਰਨ ਦਾ ਨਾਂ ਨਹੀਂ ਲੈਂਦੇ। ਮਾਵਾਂ ਦੀ ਰਹਿਰਾਸ ਤੇ ਸੁਖਮਨੀ ਸਾਹਿਬ ਕੀਤੀ ਕੀ ਕਰੂਗੀ ਜੇ ਸ਼ਾਮਾਂ ਨੂੰ ਸਰਦਾਰ ਨੇ ਏਡੀ ਬੋਤਲ ਰੱਖਣੀ ਮੰਜੇ ਦੇ ਉੱਤੇ? ਤੇ ਆ ਵੋਟਾਂ ਲੰਘੀਆਂ, ਕਹਿੰਦੇ ਲੱਭ ਲੱਭ ਕੇ ਲਿਆਉਣੇ ਪੈਂਦੇ ਰੇੜਿਆਂ ਤੇ ਪਾ ਪਾ ਕੇ, ਆਂਦੇ ਬਾਪੂ ਪਛਾਣ ਕੇ ਲੈ ਜਾਓ। ਕੀ ਉਹਦਾ ਕਿੰਨਾ ਦਾ ਰਹਿ ਗਿਆ, ਇੰਨੀ ਲਾਹਣ ਚੱਲਣ ਡਈ ਉਹਨਾਂ ਦੇ ਘਰ ਤੇ, ਲਾਲਾਂ ਥੁੱਕਦੇ। ਉਦੋਂ ਸਰਦਾਰ ਹੁੰਨੇ ਆ, ਉਥੇ ਕੋਈ ਝੂਠੀ ਗਲਾਸੀ ਨਹੀਂ ਛੱਡਣ ਡਿਆ, ਭਾਵੇਂ ਬਿਮਾਰੀ ਵਾਲੀਆਂ ਪੀ ਜਾਂਦੇ ਆ ਨਜ਼ਾਰੇ ਮਨੋਂ ਮੁੱਛਾਂ ਨੂੰ ਤਾ ਦੇ ਦੇ।